ਵਕਤ ਅਸੀਂ ਕਹਿ ਲਈਏ ਤਾਂ singhuborder ਵਾਲੀ ਸਾਈਡ ਤੇ ਹਾਂ, ਤਾਂ ਜਿੱਥੇ ਕਿ ਕਿਸਾਨ ਵੀਰ ਵੱਧ ਚੜ੍ਹ ਕੇ ਹਿੱਸਾ ਪਾ ਰਿਹਾ, ਉੱਥੇ ਨੌਜਵਾਨ ਆਪਣੀ ਬਣਦੀ ਡਿਊਟੀ ਨਿਭਾ ਰਿਹਾ। ਉੱਥੇ ਹੀ ਕਿਸਾਨ ਵੀਰਾਂ ਨੂੰ ਜਿਹੜੀ ਸਭ ਤੋਂ ਵੱਡੀ ਜ਼ਰੂਰਤ ਜਾਂ ਇੱਥੇ ਵੱਡੀ ਕਮੀ ਮਹਿਸੂਸ ਸੀ ਤਾਂ ਉਹ ਸੀ ਕੱਪੜੇ ਧੋਣ ਦੀ ਬੜੀ ਵੱਡੀ ਦਿੱਕਤ ਸੀ। ਤਾਂ ਉਹ ਇੱਥੇ ਦੇਖ ਸਕਦੇ ਹੋ ਕਿ ਉਹ ਜਿਹੜੀ ਦਿੱਕਤ ਦਾ ਹੱਲ ਕੱਢ ਦਿੱਤਾ। ਤਾਂ ਇਹ ਹੈਗੇ ਆ ਜੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਅੰਮ੍ਰਿਤਸਰ ਦੇ ਨੌਜਵਾਨ ਮੁੰਡੇ ਆ ਜੀ, ਆਪਦੇ ਪੱਲਿਓਂ ਖਰਚਾ ਕਰਕੇ ਮਸ਼ੀਨਾਂ ਲੈ ਕੇ ਆਏ ਆ, ਵਾਸ਼ਿੰਗ ਮਸ਼ੀਨ, ਅਤੇ ਨਾਲ ਦੀ ਨਾਲ ਹੋਰ ਮਸ਼ੀਨਾਂ ਵੀ ਲੈ ਕੇ ਆ ਰਹੇ ਆ। ਇੱਥੇ ਜਿਹੜਾ ਬਾਈ ਹਰਾਂ ਨੇ ਮੁੰਡਿਆਂ ਨੇ ਪ੍ਰਬੰਧ ਕੀਤਾ, ਦੇਖ ਸਕਦੇ ਹੋ ਕਿ ਕਿਵੇਂ ਟੈਗਿੰਗ ਲਾਈ ਜਾ ਰਹੀ ਹੈ, ਨੰਬਰ ਜਿਵੇਂ ਆਪਾਂ ਟੋਕਨ ਨੰਬਰ ਹੁੰਦਾ, ਟੋਕਨ ਨੰਬਰ ਵੀ ਲਾ ਰਹੇ ਆ ਕਿਸ ਤਰੀਕੇ ਨਾਲ, ਉੱਤੇ ਫੋਨ ਨੰਬਰ, ਉਹਨਾਂ ਦਾ ਨਾਮ, ਪਤਾ ਵੀ ਇੰਨੇ ਵਜੇ ਤੁਹਾਡੇ ਕੱਪੜੇ ਧੁੱਪ ਜਾਣਗੇ, ਸੁਕਾ ਸੁੱਕੇ ਹੋਏ ਮਿਲ ਜਾਣਗੇ, ਤਾਂ ਤੁਸੀਂ ਇੱਥੋਂ ਲੈ ਸਕਦੇ ਹੋ। ਉਹਨਾਂ ਦੇ ਕੋਲ ਚੱਲਦੇ ਆ ਜੀ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਗਦੀਪ ਸਿੰਘ ਆ ਜੀ।
ਜੀ, ਤਾਂ ਤੁਸੀਂ ਕਿਸ ਦਿਨ ਤੋਂ ਇਸ ਸੰਘਰਸ਼ ਦੇ ਵਿੱਚ ਆਏ ਹੋ?
ਮੈਂ ਜੀ ਇੱਕ ਤਰੀਕ ਤੋਂ ਆ ਗਿਆ ਸੀ ਇੱਥੇ ਟਰਾਲੀ, ਟਰੈਕਟਰ ਟਰਾਲੀ ਲੈ ਕੇ ਇੱਥੋਂ, ਤੇ ਅੰਮ੍ਰਿਤਸਰ ਤੋਂ ਆ ਆਪਾਂ।
ਅੱਛਾ ਅੱਛਾ ਜੀ, ਤੇ ਫਿਰ ਇਹ
ਤੇ ਸਾਨੂੰ ਮੇਨ ਪ੍ਰੋਬਲਮ ਇਹ ਲੱਗੀ ਵੀ ਕੁਝ ਦਿਨ ਤੇ ਨਿਕਲ ਗਏ ਬੰਦੇ ਕੱਪੜੇ ਲੈ ਕੇ ਆਉਂਦੇ ਇਹਦਾ ਨਾਲ, ਤੇ ਬਾਅਦ ਚ ਕੱਪੜੇ ਧੋਣ ਦੀ ਪ੍ਰੋਬਲਮ ਕਾਫੀ ਆਈ।
ਨਿਕਲ ਗਏ। ਹਾਂ, ਮੈਂ ਉਹੀ ਸਵਾਲ ਕਰਨ ਲੱਗਾ ਸੀ।
ਜਿੱਦਾਂ ਹੋਟਲਾਂ 'ਚ ਵੀ ਪਤਾ ਕੀਤਾ ਤੇ ਉਹ ਲੋਕਾਂ ਦਾ ਪਰੇਸ਼ਾਨੀ ਇਹ ਵੀ ਉਹ ਦਿੰਦੇ ਸੀ ਕੱਪੜੇ ਤੇ ਉਹ ਆਪਣੀ ਮਰਜ਼ੀ ਨਾਲ ਪੈਸੇ ਲੈਂਦੇ ਸੀ, ਜਿੱਦਾਂ ਵੀ ਪੰਜਾਹ ਰੁਪਏ ਪੀਸ ਦੇ ਲੈਂਦੇ।
ਹਾਂ, ਪਰ ਬੜੇ ਇੱਕ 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 ਸੂਟ ਦੇ ਪੰਜਾਹ ਰੁਪਏ, ਤੇ ਤੁਸੀਂ ਇਹ ਫ੍ਰੀ ਸੇਵਾ ਕਰ ਰਹੇ ਹੋ।
ਹਾਂਜੀ, ਪੰਜਾਹ ਰੁਪਏ ਪੀਸ ਦੇ ਲੈਂਦੇ। ਹਾਂਜੀ ਹਾਂਜੀ, ਉਹ ਸਾਨੂੰ ਪ੍ਰੋਬਲਮ ਜਿੱਦਾਂ ਕਾਫੀ ਮਹਿਸੂਸ ਹੋਈ, ਉਹਦਾ ਕਰਕੇ ਫਿਰ ਅਸੀਂ ਸੋਚਿਆ ਵੀ ਲੰਗਰ ਵਿੱਚ ਸੇਵਾ ਕਰਨ ਤੋਂ ਚੰਗਾ ਵਾ ਵੀ ਇਹ ਸੇਵਾ ਕੀਤੀ ਜਾਵੇ। ਫਿਰ ਅਸੀਂ ਦੋ ਵਾਸ਼ਿੰਗ ਮਸ਼ੀਨਾਂ ਸਾਨੂੰ ਮਿਲ ਗਈਆਂ ਵੀ ਨੌ ਨੌ ਕਿੱਲੋ ਦੀਆਂ ਵੱਡੀਆਂ ਲੈਣੀਆਂ ਸੀ, ਤੇ ਬਾਕੀ ਦੋ ਹੋਰ ਆ ਰਹੀਆਂ, ਉਹ ਅੱਜ ਆ ਜਾਣੀਆਂ ਜੀ।
ਅੱਛਾ, ਦੋ ਹੋਰ ਆ ਰਹੀਆਂ। ਤੇ ਬਾਈ ਜੀ ਪਾਣੀ ਦਾ ਪ੍ਰਬੰਧ ਇੱਥੇ ਕਿਵੇਂ ਕਰ ਰਹੇ ਹੋ?
ਹਾਂਜੀ ਹਾਂਜੀ, ਦੋ ਹੋਰ। ਪਾਣੀ ਦਾ ਜੀ ਆਵੇ ਟੈਂਕਰ ਲਿਆ ਵਾ ਅਸੀਂ ਰੈਂਟ ਤੇ, ਤੇ ਹਾਂਜੀ ਇਹ ਵੀ ਭਰ ਕੇ ਲੈ ਆਈਦਾ ਵਾ।
ਅੱਛਾ, ਰੈਂਟ ਤੇ ਲਿਆ ਹੈ।
ਇੱਕ ਇਹਦਾ ਪੰਜ ਸੌ ਰੁਪਇਆ ਜੀ।
ਇਹ ਕਿੰਨਾ ਰੈਂਟ ਦੇ ਰਹੇ ਹੋ ਟੈਂਕਰ ਦਾ? ਇੱਕ ਦਿਨ ਦਾ?
ਹਾਂਜੀ ਹਾਂਜੀ ਹਾਂਜੀ, ਤੇ ਵੀ ਵਿੱਚ ਇਹ ਭਰ ਕੇ ਵੀ ਦਊਗਾ ਬੰਦਾ।
ਇੱਕ ਦਿਨ ਦਾ ਪੰਜ ਸੌ ਰੁਪਿਆ, ਤਾਂ ਬੜੀ ਵੱਡੀ ਸੇਵਾ ਬਾਈ ਜੀ। ਪਾਣੀ
ਹਾਂਜੀ ਹਾਂਜੀ, ਭਰ ਕੇ ਵੀ ਦਊਗਾ, ਉਹਦਾ ਪੰਜ ਸੌ ਰੁਪਇਆ ਲੈਂਦਾ ਵਾ ਇੱਕ ਦਿਨ ਦਾ, ਤੇ ਉਸ ਹਿਸਾਬ ਨਾਲ ਚੱਲ ਰਿਹਾ ਇਹ ਕੰਮ।
ਤੇ ਕਿੰਨੇ ਕੁ ਤੁਹਾਡੇ ਕੋਲ ਅੰਦਾਜ਼ਨ ਰੋਜ਼ਾਨਾ ਕੱਪੜੇ ਆ ਜਾਂਦੇ ਆ?
ਵੇਖੋ ਜੀ, ਆ ਸਾਹਮਣੇ ਆ ਪੈਂਡਿੰਗ ਹੀ ਆ ਪਏ ਸਾਰੇ ਅਜੇ, ਤੇ ਤੀਹ ਨੰਬਰ ਚੱਲ ਗਿਆ ਅੱਜ ਸਵੇਰ ਤੋਂ, ਕੱਲ ਆ ਗਏ ਸੀ।
ਸਵੇਰੇ ਕਿੰਨੇ ਵਜੇ ਸ਼ੁਰੂਆਤ ਹੋ ਜਾਂਦੀ ਹੈ?
ਸਵੇਰੇ ਜਿੰਨੇ ਵਜੇ ਵੀ ਆ ਜਾਣ, ਵੀ ਰਾਤ ਨੂੰ ਮੁਕਾ ਕੇ ਸੌਣਾ ਵਾ ਅਸੀਂ, ਤੇ ਸਵੇਰੇ ਛੇ ਸੱਤ ਵਜੇ ਤੋਂ ਚੱਲ ਪੈਂਦਾ।
ਅੱਛਾ, ਮਤਲਬ ਇਹ ਗੱਲ ਕਹਿ ਸਕਦੇ ਆ ਵੀ ਹੁਣ ਤੁਸੀਂ ਸੰਘਰਸ਼ ਦੇ ਵਿੱਚ ਪੂਰੀ ਤਰ੍ਹਾਂ, ਇਹ ਨਹੀਂ ਕਹਿ ਸਕਦੇ ਟਰਾਲੀਆਂ 'ਚ ਹੀ ਬੈਠੇ ਹੋਏ ਆਪਦਾ, ਮਤਲਬ ਇੱਕ ਤਾਂ ਹੁੰਦਾ ਨਾ ਜਿਵੇਂ ਟਰੈਕਟਰ ਟਰਾਲੀ ਅਸੀਂ ਲਾ ਕੇ ਇੱਥੇ ਖੜ ਗਏ, ਬਹਿ ਗਏ, ਗੱਲਾਂ ਕਰ ਲਿਆ, ਪਰ ਤੁਸੀਂ ਵਿਹਲੇ ਰਹਿਣ ਨਾਲੋਂ ਆਹ ਸੇਵਾ ਕਰਨੀ ਜ਼ਿਆਦਾ ਵਧੀਆ ਸਮਝ।
ਨਹੀਂ ਜੀ ਨਹੀਂ, ਹਾਂਜੀ ਹਾਂਜੀ, ਨਹੀਂ ਨਹੀਂ, ਆਪਣਾ ਉਹ ਕੰਮ ਨਹੀਂ ਹੈ ਜੀ ਵੀ ਟਰੈਕਟਰ ਲੈ ਕੇ ਟਰਾਲੀ ਲੈ ਕੇ ਐਨੂੰ ਚੱਲ ਗਏ ਫੇਰ ਆ ਗਏ, ਵੀ ਨਹੀਂ, ਇੱਕ ਥਾਂ ਤੇ ਜਿੱਦਣ ਦੇ ਆਏ ਉੱਥੇ ਟਰਾਲੀ ਖੜੀ ਆ ਤੇ ਆਪਾਂ ਸੇਵਾ 'ਚ ਯੋਗਦਾਨ ਪਾ ਦੇਣਾ।
ਬਾਈ ਜੀ ਮੈਨੂੰ ਇਹ ਦੱਸੋ ਪੈਸੇ ਕਿੰਨੇ ਕਿੰਨੇ ਫਿਰ ਤੁਸੀਂ ਕਿਵੇਂ ਅਰੇਂਜ ਕੀਤੇ ਸਾਰੇ ਮੁੰਡਿਆਂ ਨੇ?
ਪੈਸੇ ਜੀ ਇਹ ਮੈਂ ਐਵੇਂ ਕਵਾਂ ਆਪਣੇ ਪੱਲਿਓਂ ਨਹੀਂ, ਆਪਾਂ ਜਿੰਨਾ ਜੋ ਬਣਦਾ ਯੋਗਦਾਨ ਪਾਇਆ ਵਿੱਚ ਆਪਣੇ ਵੀਰਾਂ ਸਾਰਿਆਂ ਨੇ ਰਲ ਕੇ ਇਹ ਪਾਏ ਆ ਪੈਸੇ, ਕੁਛ ਆਪਣੇ ਐਨ ਆਰ ਆਈ ਵੀਰਾਂ ਨੇ ਪਾਏ ਆ ਉੱਧਰੋਂ, ਜਿੱਦਾਂ ਉਹਨਾਂ ਨੇ ਵੀ ਆਪਣੇ ਕਲੈਕਸ਼ਨ ਹੋ ਗਈ ਸੀ ਪੰਜਾਹ ਸੱਠ ਹਜ਼ਾਰ ਹੋ ਗਈ ਸੀ, ਤੇ ਉਹ ਅਸੀਂ ਕਰਕੇ ਮਸ਼ੀਨਾਂ ਸਾਡੀਆਂ ਆ ਗਈਆਂ ਵਾ ਸੱਠ ਹਜ਼ਾਰ ਦੀਆਂ, ਤੇ ਮਸ਼ੀਨਾਂ ਆ ਗਈਆਂ, ਬਾਕੀ ਰੈਂਟ ਦੇਣਾ ਬਾਕੀ ਸਾਰੇ ਇਦਾਂ ਕਰਕੇ ਆਪਣਾ ਜਿੱਦਾਂ ਵੀ ਆਈ ਜਾਂਦੇ ਆ।
ਅੱਛਾ, ਹਾਂ, ਪਾਣੀ ਦਾ ਰੈਂਟ ਜਿਹੜਾ ਦੇਣਾ। ਤੇ ਬਾਈ ਜੀ, ਪਾਣੀ ਦਾ ਪ੍ਰਬੰਧ ਕਿਸੇ ਹੋਰ ਤਰੀਕੇ ਨਾਲ ਨਹੀਂ ਹੋ ਸਕਦਾ ਇੱਥੇ
ਪਾਣੀ ਦਾ ਜੀ ਆਪਾਂ ਨੂੰ ਸਾਹਮਣੇ ਵਾਲਿਆਂ ਨੇ ਪਾਣੀ ਦਾ ਕਿਹਾ ਸੀ ਵੀ ਸਾਡੇ ਕੋਲ ਮੋਟਰ ਲੈ ਲਓ ਤੇ ਪਾਣੀ ਚਲਾਈ ਜਾਓ, ਪਰ ਆਪਾਂ ਕਿਸੇ ਦਾ ਨੁਕਸਾਨ ਵੀ ਨਹੀਂ ਨਾ ਕਰਨਾ ਚਾਹੁੰਦੇ। ਉੱਥੇ ਪਾਣੀ ਲਗਾ ਜਿੰਨਾ ਚਿਰ ਕੰਮ ਚੱਲਣਾ ਮੋਟਰ ਲਗਾਤਾਰ ਚੱਲਦੀ ਰਹਿਣੀ ਆ।
ਵੀ ਚੱਲਦੀ ਰਹਿਣੀ?
ਸਾਨੂੰ ਅਸੀਂ ਪੰਜ ਸੌ ਰੁਪਇਆ ਆਪਣਾ ਬਚਾਉਣ ਦਾ ਕਰਕੇ ਉਹਦਾ ਹਜ਼ਾਰਾਂ ਦਾ ਨੁਕਸਾਨ ਹੋ ਜਾਣਾ, ਲਾਈਟ ਉਹਦੀ ਤੇ ਬੱਤੀ ਬਲਦੀ ਰਹਿਣੀ ਉਹਨਾਂ ਚਿਰ, ਉਹਦਾ ਕਰਕੇ ਅਸੀਂ ਰੈਂਟ ਤੇ
ਹਾਂ, ਤੇ ਬਾਈ ਜੀ ਫਿਰ ਇਹਦਾ ਪਾਣੀ ਇਹ ਸਾਰਾ ਕਿੱਧਰ ਨੂੰ ਨਿਕਲਦਾ ਇਸ ਤੋਂ ਬਾਅਦ ਜਦੋਂ ਤੁਸੀਂ?
ਆਵੇ ਇੱਧਰ ਨੂੰ ਡਰੇਨ ਹੋ ਰਿਹਾ ਜੀ।
ਅੱਛਾ, ਸਾਰਾ ਪਾਣੀ ਆ ਇਸ ਤਰ੍ਹਾਂ ਡਰੇਨ ਹੋ ਰਿਹਾ, ਸਾਰਾ ਪਾਣੀ ਇਧਰੋਂ ਨਿਕਲ ਰਿਹਾ। ਹਾਂ ਹਾਂ,
ਕੋਈ ਆਪਣਾ ਖਲਾਰੇ ਵਾਲਾ ਨਹੀਂ ਕੰਮ, ਪ੍ਰੋਪਰ ਸਫਾਈ ਦੇ ਨਾਲ ਆਪਾਂ ਕਰ ਰਹੇ ਹਾਂ ਸਾਰਾ ਕੁਝ।
ਮੈਂ ਦੱਸ ਦੇਣਾ ਚਾਹੁੰਦਾ ਵੀ ਬਾਈ ਹਰਾਂ ਨੇ ਇਹੀ ਨਹੀਂ ਬਲਕਿ ਜਿਨ੍ਹਾਂ ਕੋਲ ਕੋਟੀਆਂ ਜਾਂ ਦੂਜੇ ਕੱਪੜੇ ਆ ਉਹਨਾਂ ਵਾਸਤੇ ਈਜ਼ੀ ਹੈ, ਤੇ ਨਾਲ ਦੀ ਨਾਲ ਬਕਾਇਦਾ ਸਰਫ ਹੈ ਤੇ ਲਿਕੁਇਡ ਡਿਟਰਜੈਂਟ ਵੀ ਬਾਈ ਹਰਾਂ ਨੇ ਰੱਖਿਆ। ਹਰ ਚੀਜ਼ ਦੀ ਸੇਵਾ ਇੱਥੇ ਉਪਲਬਧ ਹੈ। ਕਿਸੇ ਨੂੰ ਇਹ ਨਾ ਲੱਗੇ ਵੀ ਸਾਨੂੰ ਕੱਪੜੇ ਧੋਣ ਦਾ ਵੱਲ ਨਹੀਂਗਾ, ਹਰ ਤਰੀਕੇ ਨਾਲ ਜਿਹੜਾ ਕੱਪੜਾ ਇੱਥੇ ਵਧੀਆ ਧੋਤਾ ਜਾਏਗਾ। ਅਤੇ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲਿਫਾਫੇ ਵੀ ਇੱਥੇ ਆ ਦੇਖ ਸਕਦੇ ਹੋ, ਲਿਫਾਫੇ ਹੈ, ਆ ਸਰਫ ਦੇਖ ਸਕਦੇ ਹੋ ਉਹਨਾਂ ਦੇ, ਇਹਨਾਂ ਦੇ ਵਿੱਚ ਪਾ ਕੇ ਉੱਤੇ ਟੈਗਿੰਗ ਕੀਤੀ ਜਾਂਦੀ ਹੈ। ਬਾਈ ਜੀ, ਜਦੋਂ ਇੱਕ ਤਰ੍ਹਾਂ ਇਹ ਲਿਫਾਫਾ ਤੁਸੀਂ ਪੈਕ ਕਰ ਦਿੰਦੇ ਹੋ, ਜਦੋਂ ਕੱਪੜੇ ਸੁਕਾ ਕੇ ਦੁਬਾਰਾ ਰੱਖਦੇ ਹੋ, ਲਿਫਾਫਾ ਫਿਰ ਨਾਲ ਹੀ ਦੇ ਦਿੰਦੇ ਕਿ ਰੱਖਦੇ?
ਨਾਲ ਹੀ ਨਾਲ ਹੀ ਜੀ, ਲਿਫਾਫਾ ਨਾਲ ਹੀ ਦੇ ਦਈਦਾ ਜੀ।
ਅੱਛਾ, ਲਿਫਾਫਾ ਲਿਫਾਫਾ ਨਾ ਵੀ ਆਪੇ ਲੈ ਜਾਓ। ਤੇ
ਹਾਂਜੀ, ਬੰਦਾ ਕਿਸੇ ਵੀ ਚੀਜ਼ 'ਚ ਕੱਪੜੇ ਲਿਆਵੇ, ਅਸੀਂ ਪਾਉਣਾ ਆਪਣੇ ਲਿਫਾਫੇ 'ਚ ਹੀ, ਉੱਤੇ ਪ੍ਰੋਪਰ ਨਾਂ ਲਿਖ ਕੇ, ਨੰਬਰ ਲਿਖ ਕੇ, ਟਾਈਮ ਦੱਸ ਕੇ ਤੇ
ਮੈਂ ਕਹਾਂਗਾ ਵਿਜ਼ੂਅਲ ਦਿਖਾਏ ਜਾਣ ਕਿਵੇਂ ਨੌਜਵਾਨ ਵੀਰ ਸੇਵਾ ਕਰਦੇ ਪਏ। ਉਧਰ ਦੇਖ ਸਕਦੇ ਹੋ ਹਰ ਪਾਸੋਂ ਜਿਹੜੇ ਆ ਨੌਜਵਾਨ ਇਸ ਕੰਮ ਤੇ ਲੱਗੇ ਹੋਏ ਆ। ਮੈਂ ਬਾਈ ਜੀ ਤੁਹਾਡੇ ਕੋਲ ਵੀ ਆਉਣਾ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੌਰਵਦੀਪ ਜੀ।
ਕੀ ਕਹੋਗੇ ਜੋ ਤੁਸੀਂ ਐਡੀ ਵੱਡੀ ਸੇਵਾ ਹੀ ਹੈ, ਚਾਹੇ ਕੁਛ ਵੀ ਹੈ ਕਰ ਰਹੇ ਹੋ, ਕੰਮ ਕਰ ਰਹੇ ਹੋ, ਬਹੁਤ ਵੱਡਾ ਹੈ।
ਹਾਂਜੀ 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 ਇਹ ਬਸ ਇਹੀ ਪ੍ਰੋਬਲਮ ਆ ਰਹੀ ਸੀ ਲਾਗੇ ਬਜ਼ੁਰਗਾਂ ਵੱਲ ਵੇਖ ਕੇ ਸਾਨੂੰ ਬਹੁਤ ਲੱਗਾ ਵੀ ਇਹ ਸਾਨੂੰ ਸੇਵਾ ਕਰਨੀ ਚਾਹੀਦੀ ਹੈ ਅਤੇ ਇਸ ਕਰਕੇ ਅਸੀਂ ਸੇਵਾ ਕਰ ਰਹੇ ਹਾਂ।
ਤਾਂ ਦੇਖ ਸਕਦੇ ਹੋ ਕਿ ਕਿਵੇਂ ਜਿਹੜੀ ਹੈ ਸੇਵਾ ਚੱਲ ਰਹੀ ਹੈ। ਜਿਹੜੀਆਂ ਦੋ ਮਸ਼ੀਨਾਂ ਬਾਈ ਜੀ ਅੱਜ ਹੋਰ ਆ ਜਾਣੀਆਂ ਜਿਹੜੀਆਂ ਤੁਹਾਡੀਆਂ, ਉਹਦੇ ਤੇ ਕੰਮ ਫਿਰ ਹੋਰ ਡਬਲ ਹੋ ਜਾਏਗਾ। ਮਤਲਬ ਮੈਂ ਜੇ ਇੱਕ ਗੱਲ ਕਹਾਂ, ਤੁਸੀਂ ਇੱਥੇ ਕਿੰਨੀ ਕੁ ਸੰਗਤ ਦੇ ਭੁਗਤਾਨ ਕਰ ਸਕਦੇ ਹੋ ਜੇ ਤੁਹਾਨੂੰ ਲੋਕ ਜਾਂ ਦਰਸ਼
ਅਸੀਂ ਜੀ ਦੋ ਮਸ਼ੀਨਾਂ ਸੀ ਤੇ ਸਾਡਾ ਵੀ ਆਹ ਪੈਂਡਿੰਗ ਹੀ ਆ ਇੰਨੇ, ਜੇ ਸਾਨੂੰ ਇਹ ਸੀ ਵੀ ਦੋ ਹੋਰ ਆ ਜਾਣ ਤੇ ਕੰਮ ਹੋਰ ਫਾਸਟ ਹੋ ਜੇ ਤੇ ਚਲੋ ਆਪਣੇ ਵੱਧ ਤੋਂ ਵੱਧ ਸੰਗਤ ਦੇ ਆਪਾਂ ਕੱਪੜੇ ਧੋ ਸਕੀਏ।
ਕੰਮ ਚੱਲਦੀ ਜਾਵੇ? ਮੈਨੂੰ ਬਾਈ ਜੋ ਐਨ ਆਰ ਆਈ ਵੀਰਾਂ ਦੇ ਨਾਮ ਵੀ ਦੱਸੋ ਨਾ, ਜਿਹੜੇ ਐਡਾ ਵੱਡਾ ਜਿਨ੍ਹਾਂ ਨੇ ਯੋਗਦਾਨ ਕੀਤਾ, ਤੁਹਾਡੇ ਦੋਸਤ ਆ ਬਾਹਰ ਬੈਠੇ ਆ।
ਐਨ ਆਰ ਆਈ ਵੀਰ ਆਪਣੇ ਵੀ ਮੇਰੇ ਬ੍ਰਦਰ ਹੀ ਆ ਸਾਰੇ, ਆਪਣੇ ਰਿਸ਼ਤੇਦਾਰਾਂ ਚੋਂ ਹੀ ਆ, ਜਿੱਦਾਂ ਵੀ ਸਰਬਦਿਆਲ ਸਿੰਘ ਹੋ ਗਿਆ, ਜਰਮਨਜੀਤ, ਬਲਜਿੰਦਰ ਸਿੰਘ ਆਸਟ੍ਰੇਲੀਆ ਤੋਂ ਹੀ ਆ ਸਾਰੇ।
ਅੱਛਾ
ਹਾਂਜੀ, ਬਲਜੀਤ ਸਿੰਘ ਤੇ ਇੱਕ ਸਿੰਘਾ ਵੀਰ ਤੋਂ, ਸਿੰਗਾਪੁਰ ਤੋਂ ਆ ਮੇਰਾ ਵੀਰ, ਉਹਦਾ ਬਿੰਦਾ ਵਾ ਨਾਮ।
ਅੱਛਾ ਜੀ,
ਤੇ ਇਹ ਸਾਰੇ ਵੀ ਹੋਰ ਕਾਫੀ ਸਾਰੇ ਇੰਗਲੈਂਡ ਤੋਂ ਮਾਮਾ ਜੀ ਦਾ ਲੜਕਾ ਸੋਨਾ, ਇਹ ਸਾਰਿਆਂ ਨੇ ਰਲ ਕੇ ਵੀ ਹਾਂਜੀ
ਅੱਛਾ ਜੀ, ਚਾਹੇ ਜੋ ਮਰਜ਼ੀ ਭਾਵੇਂ ਦਸ ਰੁਪਏ ਵੀ ਘੱਲੇ ਹੋਣ, ਪਰ ਉਹ ਸੇਵਾ ਹੈ।
ਨਹੀਂ ਨਹੀਂ ਉਹ ਤੇ ਘੱਲਣ ਨੂੰ ਤੇ ਹੁਣ ਵੱਧ ਮੰਗਾ ਕੇ ਵੀ ਕੋਈ ਫਾਇਦਾ ਨਹੀਂ ਸਾਨੂੰ, ਆਪਾਂ ਉਹਨਾਂ ਨੂੰ।
ਹਾਂ, ਪਰ ਬਿਲਕੁਲ ਬਿਲਕੁਲ ਸਹੀ ਕਿਹਾ, ਮੈਂ ਉਂਝ ਕਹਿ ਰਿਹਾ ਵੀ ਉਧਰ ਸੇਵਾ ਤਾਂ ਸੇਵਾ ਹੈ ਨਾ, ਜਿਵੇਂ ਮਰਜ਼ੀ ਹੈ।
ਹਾਂਜੀ ਹਾਂਜੀ, ਉਹ ਤੇ ਕਹਿੰਦੇ ਸੀ ਵੀ ਦੱਸੋ ਜਿੰਨੇ ਚਾਹੀਦੇ ਉਹਨੇ ਘੱਲ ਦਿੰਨੇ, ਪਰ ਆਪਾਂ ਸਾਰੇ ਬਾਹਰ ਵਾਲਿਆਂ ਨੂੰ ਪੰਜ ਪੰਜ ਹਜ਼ਾਰ ਸੇਵਾ ਲਾਈ ਸੀ।
ਮੈਂ ਜੀ ਇੱਕ ਮੈਂ ਆਉਣਾ ਤੁਹਾਡੇ ਕੋਲ, ਤੁਸੀਂ ਦੇਖ ਸਕਦੇ ਹੋ ਅਸੀਂ ਉਹਨਾਂ ਦਾ ਸਲਾਮ ਕਰਦੇ ਹਾਂ ਉਹਨਾਂ ਐਨ ਆਰ ਆਈ ਵੀਰਾਂ ਦਾ ਜਿਹੜੇ ਕਿ ਵੱਧ ਚੜ ਕੇ ਸੰਘਰਸ਼ ਦੇ ਵਿੱਚ ਯੋਗਦਾਨ ਪਾ ਰਹੇ, ਕਿਸੇ ਪਾਸੋਂ ਕਮੀ ਨਹੀਂ ਆਉਣ ਦਿੰਦੇ। ਦੋਸਤੋ, ਬਾਈ ਜੀ, ਮੈਂ ਤੁਹਾਡੇ ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਦਰ- ਜਿਨ੍ਹਾਂ ਦੇ ਨਾਮ ਬੋਲੇ ਆ, ਮੈਂ ਜਾਣਦਾ ਤਾਂ ਨਹੀਂ, ਬਾਕੀ ਤੁਹਾਨੂੰ ਸਲਾਮ ਹੈ, ਤੁਸੀਂ ਐਡੀ ਵੱਡੀ ਸੇਵਾ ਕਰ ਰਹੇ ਹੋ। ਉਹਨਾਂ ਨੇ ਇੱਕ ਵਾਰੀ ਗੱਲ ਕੀਤੀ ਹੈ ਤਾਂ ਤੁਸੀਂ ਨਾਲ ਦੀ ਨਾਲ ਉਹਨਾਂ ਨੂੰ ਕਿਹਾ ਵੀ ਆਹ ਚੱਕੋ ਪੈਸੇ, ਜੋ ਚਾਹੀਦਾ ਲੈ ਕੇ ਆਓ, ਅਤੇ ਨਾਲ ਦੀ ਨਾਲ ਤੁਸੀਂ ਆ ਪਾਣੀ ਦੇ ਟੈਂਕਰ ਵਾਸਤੇ ਵੀ ਪੈਸੇ ਦੇ ਰਹੇ ਹੋ, ਤਾਂ ਬੜੀ ਵੱਡੀ ਗੱਲ ਹੈ। ਨੌਜਵਾਨ ਆਪ ਵੀ ਖੁਦ ਤੌਰ ਤੇ ਕਰ ਰਹੇ, ਅੰਮ੍ਰਿਤਸਰ ਤੋਂ ਸਾਰੇ ਨੌਜਵਾਨ ਹੈ। ਬਾਈ ਜੀ, ਹਾਂਜੀ, ਤੁਸੀਂ ਰੱਖੋ ਗੱਲ, ਗੱਲ ਰੱਖ ਰਹੇ ਸੀਗੇ ਤੁਸੀਂ।
ਨਹੀਂ, ਇਹੀ ਕਹਿਣਾ ਚਾਹ ਰਿਹਾ ਵੀ ਨੌ ਜਿਹੜੇ ਐਨ ਆਰ ਆਈ ਮੇਰੇ ਵੀਰ ਵਾ, ਉਹਨਾਂ ਨੇ ਵੀ ਬਹੁਤ ਆਪਣਾ ਸਹਿਯੋਗ ਪਾ ਰਹੇ ਆ। ਉਹ ਤੇ ਵੀ ਆਪਾਂ ਇੱਕ ਲਿਮਟ 'ਚ ਉਹਨਾਂ ਨੂੰ ਸੇਵਾ ਲਾਈ ਸੀ ਉਹਨਾਂ ਵੱਲੋਂ, ਤੇ ਉਹ ਕਹਿੰਦੇ ਕਿਹਾ ਵੀ ਜਿੰਨੇ ਚਾਹੀਦੇ ਉਨੇ ਮੰਗੋ, ਆਪਾਂ ਵੱਧ ਵੀ ਲੈ ਕੇ ਕੀ ਕਰਨਾ ਵਾ।
ਪਰ ਉਹਨਾਂ ਨੇ ਕਿਹਾ ਦਿਲ ਖੋਲ ਦਿੱਤਾ ਵੀ। ਹਾਂ ਬਿਲਕੁਲ
ਬਾਕੀ ਅਸੀਂ ਆਪਣੇ ਕੋਲੋਂ ਵੀ ਕਰ ਰਹੇ ਆ ਸਾਰੇ ਜਾਣੇ, ਜਿਹੜੇ ਮੇਰੇ ਵੀਰ ਭਰਾ ਸਾਰੇ ਆਏ ਆਪਣੇ, ਵੀ ਅਸੀਂ ਪੰਜ ਪੰਜ ਹਜ਼ਾਰ ਰੁਪਇਆ ਸਾਰਿਆਂ ਨੂੰ ਲਾਇਆ ਸੀ ਵੀ ਇਸ ਸੇਵਾ ਵਾਸਤੇ, ਵੀ ਵੱਧ ਨਹੀਂ ਲੈਣੇ।
ਜੀ।
ਹੁਣ ਜੇ ਲੋੜ ਪਏਗੀ।
ਜੇ ਕਹੋ ਤਾਂ ਮੈਂ ਦੱਸ ਦਿਆਂ, ਜੇ ਕਿਸੇ ਨੇ ਹੋਰ ਧੋਣੇ ਤਾਂ ਮੈਂ ਦੱਸ ਸਕਦਾ।
ਹਾਂਜੀ ਹਾਂਜੀ, ਜਿੰਨੂੰ ਮਰਜ਼ੀ ਕਹੋ ਜੀ।
ਵੀ ਬਰਫੀ, ਆਹ ਬਰਫੀ, ਬਰਫੀ ਵਾਲਿਆਂ ਦਾ ਲੋਗੋ ਆ, ਕੀ ਤੁਸੀਂ ਦੇਖ ਸਕਦੇ ਹੋ ਜਿਹੜਾ ਉੱਤੇ ਬੋਰਡ ਲੱਗਾ।
ਹਾਂਜੀ, ਬਰਫੀ ਵਾਲਾ ਰੋਡ ਕੋਈ ਤੁਹਾਡੇ ਤੋਂ ਅੱਗੇ ਇੱਧਰ ਨੂੰ।
ਹਾਂ, ਤਾਂ ਤਾਂ ਤੁਸੀਂ ਇੱਥੇ ਆ ਸਕਦੇ ਹੋ ਕਿ ਕਿਸ ਤਰੀਕੇ ਨਾਲ ਜੇ ਤੁਹਾਨੂੰ ਜ਼ਰੂਰਤ ਹੈ, ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਜਿਹੜੇ ਕੱਪੜੇ ਧੋਈਪ ਜਾਣ, ਤਾਂ ਤੁਸੀਂ ਇਸ ਜਿਹੜੀ ਸੰਗਤ ਹੈ ਜਾਂ ਕਿਸਾਨੀ ਸੰਘਰਸ਼ ਦੇ ਵਿੱਚ ਤੁਸੀਂ ਆਏ ਹੋਏ ਹੋ ਤਾਂ ਜ਼ਰੂਰ ਇੱਥੇ ਪਹੁੰਚੋ। ਜੀ, ਤੁਹਾਨੂੰ ਕਿਵੇਂ ਲੱਗ ਰਿਹਾ ਜਿਵੇਂ ਨੌਜਵਾਨ ਇਹ ਸੇਵਾ ਕਰ ਰਿਹਾ, ਕੱਪੜੇ ਸੁਖਾਲੇ ਹੋ ਗਏ ਅੱਗੇ ਨਾਲੋਂ, ਕੀ ਕਹੋਗੇ?
ਬਹੁਤ ਵਧੀਆ ਭਾਜੀ, ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ। ਅਸੀਂ ਆਪ ਸੇਵਾ ਕਰਦੇ ਜੀ।
ਜੀ?
ਹਾਂਜੀ।
ਤਾਂ ਬਾਈ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਵੱਡੀ ਸੇਵਾ ਕਰ ਰਹੇ ਹੋ, ਤਾਂ ਅਸੀਂ ਸਲਾਮ ਕਰਦੇ ਹਾਂ ਤੁਹਾਨੂੰ ਵੀ ਤੇ ਤੁਹਾਡੇ ਉਸ ਦੋਸਤਾਂ ਵੀਰਾਂ ਨੂੰ ਜਿਹੜੇ ਕਿ ਬਾਹਰ ਇਸ ਤੁਹਾਡਾ ਇਹਦਾ ਵੱਡਾ ਯੋਗਦਾਨ ਪਾ ਰਹੇ ਆ।
ਬਹੁਤ ਬਹੁਤ ਜੀ ਧੰਨਵਾਦ ਸਾਰਿਆਂ ਦਾ।
ਤੇ ਬਾਈ ਜੀ, ਤੁਸੀਂ ਰੱਖਣੀ ਚਾਹੁੰਦੇ ਗੱਲ ਰੱਖਣੀ ਕੋਈ?
ਬਾਈ ਜੀ, ਮੈਂ ਤੇ ਇਹੀ ਕਹਿਣਾ ਚਾਹੁੰਦਾ ਵਾਂ ਵੀ ਸਾਰੇ ਪ੍ਰੋਗਰਾਮ, ਲੀੜੇ ਕੱਪੜਾ ਧੋਤਾ, ਰੋਟੀ ਪਾਣੀ ਵਧੀਆ, ਦੁੱਧ, ਬਦਾਮ, ਦਹੀਂ, ਲੱਸੀ ਸਭ ਕੁਝ ਮਿਲ ਰਿਹਾ, ਸੌਣ ਦਾ ਪ੍ਰੋਗਰਾਮ ਵਧੀਆ ਵਾ। ਵੀਰ ਭਰਾ ਮੇਰੇ ਵੱਧ ਤੋਂ ਵੱਧ ਆਉਣ, ਵੀਰ ਭਰਾ ਮੇਰੇ ਕੋਈ ਵਾਪਸ ਨਾ ਜਾਣ, ਵੱਧ ਤੋਂ ਵੱਧ ਇੱਥੇ ਆਉਣ।
ਮਤਲਬ ਵੱਧ ਤੋਂ ਵੱਧ ਆਓ ਇੱਥੇ, ਵੱਧ ਚੜ ਕੇ ਹਿੱਸਾ ਪਾਓ। ਮਤਲਬ ਟਰੈਕਟਰ ਟਰਾਲੀ ਲੈ ਕੇ ਆਏ ਤਾਂ ਇੱਥੇ ਲਾ ਜਾਓ, ਜੇ ਤੁਹਾਡੇ ਕੋਲ ਦੂਜਾ ਸਾਧਨ ਆਉਂਦੇ ਤੇ ਜਾਓ ਡਿਊਟੀਆਂ ਬਦਲੋ।
ਜਿਹਦੇ ਤੇ ਜਿਹਦੇ ਤੇ ਮਰਜ਼ੀ ਆਓ, ਆਪਣਾ ਵੱਧ ਤੋਂ ਵੱਧ ਯੋਗਦਾਨ ਪਾਓ, ਆਪਾਂ ਆਪਣੇ ਹੱਕ ਲੈਣੇ ਆ ਵੱਧ ਦਿਨਾਂ ਵਾਸਤੇ ਆਉਣ।
ਵੱਧ ਦਿਨਾਂ ਵਾਸਤੇ ਆਉਣ, ਇਹੋ ਕਹਿਣਾ ਚਾਹੁੰਦੇ ਹਾਂ ਆਪਾਂ ਵੀ ਉੱਦਾਂ ਕੋਈ ਵੀ ਆਪਣੇ
ਨਾਲੇ ਇਹ ਆ ਵੀ ਜਦੋਂ ਆਪਾਂ ਵਾਪਸ ਜਾਂਦੇ ਆ, ਜਦੋਂ ਆਪਾਂ ਇੱਥੋਂ ਟਰਾਲੀਆਂ ਲੈ ਲੈ ਕੇ ਵਾਪਸ ਜਾਂਦੇ ਆ, ਇਦਾਂ ਲੱਗਦਾ ਵੀ ਸੰਘਰਸ਼ ਖਾਲੀ ਹੋ ਗਿਆ, ਪਰ ਨਹੀਂ, ਹਰੇ ਬਹੁਤ ਜ਼ਿਆਦੀਆਂ ਟਰਾਲੀਆਂ ਆਉਣ ਲੱਗੀਆਂ। ਅੱਜ ਘੱਟੋ ਘੱਟ ਹਜ਼ਾਰ ਪੰਦਰਾਂ ਸੌ ਟਰਾਲੀ ਹੋਰ ਆ ਰਹੀ ਆ ਅੰਮ੍ਰਿਤਸਰ ਜ਼ਿਲ੍ਹੇ ਤੋਂ, ਤਰਨਤਾਰਨ ਤੋਂ, ਜਲੰਧਰ ਤੋਂ, ਜਿਹੜੀ ਕਿ ਇੱਥੇ ਪਹੁੰਚ ਜਾਣੀ ਆ ਰਾਤ ਨੂੰ ਅੱਠ ਨੌ ਵਜੇ ਤੱਕ।
ਹਾਂ ਹਾਂ ਜ਼ਰੂਰ ਪਿਆ।
ਤੇ ਉਹਨਾਂ ਨੂੰ ਅੱਗੇ ਇਹ ਬੇਨਤੀ ਆ ਵੀ ਟਰਾਲੀਆਂ ਇੱਥੇ ਖੜੀਆਂ ਰਹਿਣ, ਜੇ ਕਿਸੇ ਨੂੰ ਕੰਮ ਵੀ ਆ ਤੇ ਬੱਸਾਂ ਇੱਥੋਂ ਲੱਗੀਆਂ, ਫ੍ਰੀ ਬੱਸਾਂ ਜਾਂਦੀਆਂ ਇਕੱਲੇ ਇਕੱਲੇ ਜ਼ਿਲ੍ਹੇ 'ਚ, ਆਪਣੇ ਕੰਮ ਕਰਕੇ ਫੇਰ ਦੁਬਾਰਾ ਇੱਥੇ ਪਹੁੰਚੋ। ਵੀ ਬਾਰ-ਬਾਰ ਟਰਾਲੀਆਂ ਨਾ ਇੱਥੋਂ ਕੱਢੋ, ਨਾ ਨਾ ਕੱਢੋ, ਨਾ ਵਾੜੋ ਟਰਾਲੀਆਂ, ਜਿੱਦਾਂ ਆਉਣ ਜਿੰਨੀਆਂ ਮਰਜ਼ੀ, ਵੀ ਬਾਰ-ਬਾਰ ਵਾਪਸ ਨਾ ਕੱਢੋ ਟਰਾਲੀਆਂ। ਤੇ ਇੱਕ ਮੇਰਾ ਵੀਰਾਂ ਨੂੰ ਹੋਰ ਇੱਕ ਛੋਟੀ ਜਿਹੀ ਬੇਨਤੀ ਆ ਵੀ ਜਿਹੜਾ ਟਰੈਕਟਰ ਤੇ ਗਾਣੇ ਗੂਣੇ ਲਾ ਕੇ ਰਾਤ ਨੂੰ ਫਿਰਦੇ ਆ, ਵੀ ਇਹ ਕੰਮ ਨਾ ਜ਼ਰੂਰ ਕਰੋ।
ਹਾਂ,
ਵੀ ਆਪਾਂ ਇੱਥੇ ਕਿਸੇ ਵਿਆਹ ਤੇ ਨਹੀਂ ਆਏ, ਆਪਾਂ ਆਪਣੇ ਆਪਾਂ ਸੰਘਰਸ਼ 'ਚ ਆਏ ਆ, ਆਪਣੇ ਹੱਕ ਲੈਣ ਆਏ ਆ, ਤੇ ਇਹ ਕੰਮ ਹੁੱਲੜਬਾਜੀ ਵਾਲਾ ਕੰਮ ਬਿਲਕੁਲ ਨਾ ਕੀਤਾ ਜਾਵੇ।
ਸੰਘਰਸ਼ 'ਚ ਆਏ ਆ।
ਆਪਣਾ ਨੁਕਸਾਨ ਹੀ ਹੋ ਰਿਹਾ ਵਾ ਕਾਫੀ, ਆਪਣੇ ਸ਼ਹੀਦੀਆਂ ਪਾ ਚੁੱਕੇ ਆ ਇੱਥੇ
ਇਹ
ਹਾਂ,
ਬੰਦੇ, ਤੇ ਉਹਦਾ ਕਰਕੇ ਆਪਾਂ ਨੂੰ ਗਾਣਾ ਲਾਉਣਾ ਨਹੀਂ ਬਣਦਾ।
ਆਪਾਂ ਕਾਹਦਾ ਆਪਾਂ ਆਪਾਂ ਕਾਹਦਾ ਨੱਚਣ ਗਾਉਣਾ ਕਰਨਾ।
ਨੱਚਣਾ ਕਾਹਦਾ ਵਾ, ਆਪਾਂ ਇੱਕ ਸੰਘਰਸ਼ ਵਾਸਤੇ ਆਏ ਆ, ਉਹਦੇ ਵਾਸਤੇ ਆਪਾਂ ਨੂੰ ਟਾਈਮ ਕੱਢਣਾ ਚਾਹੀਦਾ, ਇੱਕ ਸ਼ਾਂਤੀ ਨਾਲ ਬੈਠਣਾ ਚਾਹੀਦਾ, ਸੇਵਾ ਕਰੋ, ਆਪਣਾ ਕੰਮ ਕਰੋ। ਜਿਹੜੇ ਰਾਤ ਨੂੰ ਐਵੇਂ
ਇੱਕ ਆ ਜਿਹੜੀ ਡਿਸਪੋਜ਼ਲ ਆ ਮੇਰੇ ਵੀਰ ਵਰਤਦੇ ਆ ਆਪਾਂ, ਜਿਹੜੀ ਆ ਲੰਗਰਾਂ 'ਚ ਵਰਤੀ ਜਾਂਦੀ ਆ, ਇਹਨੂੰ ਇੱਕ ਸਾਈਡ ਤੇ ਸੁੱਟਿਆ ਜਾਵੇ। ਜਿਹੜਾ ਵੀ ਲੰਗਰ ਛਕਦਾ ਆ, ਖਲਾਰਾ ਨਾ ਪਾਓ ਇੱਥੇ। ਆਪਣਾ ਇਹ ਸੰਘਰਸ਼ ਪਤਾ ਨਹੀਂ ਕਿੰਨਾ ਕੁ ਲੰਮਾ ਚੱਲਣਾ ਆ।
ਇਹ ਬਾਈ ਜੀ, ਹੁਣ ਤੁਸੀਂ ਜਿਵੇਂ ਨੌਜਵਾਨ ਇੱਕ ਇਹ ਵੀ ਰਣਨੀਤੀ ਬਣਾਓ, ਮੈਂ ਚਲੋ ਤੁਹਾਨੂੰ ਸੁਝਾਅ ਕਿ ਮੇਰੀ ਲੋੜ ਪਏ ਮੈਂ ਵੀ ਆ ਸਕਦਾ, ਵੀ ਆਪਾਂ ਮਿਲ ਕੇ ਯਾਰ ਗੰਦਗੀ ਨੂੰ ਇਕੱਠਾ ਕਰੀਏ। ਇਹ ਜੇ ਆਪਾਂ ਇਹ ਗੰਦਗੀ ਪਾ ਕੇ ਜਾਵਾਂਗੇ ਚੰਗਾ ਨਹੀਂ, ਆਪਾਂ ਨੂੰ ਕੱਲ ਨੂੰ ਕੋਈ ਸਵਾਲ ਕਰੇ।
ਨਹੀਂ ਨਹੀਂ, ਉਹ
ਵਾਤਾਵਰਨ, ਆਪਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਆਪਾਂ ਗੱਲ ਕਰਦੇ ਹਾਂ, ਬਾਣੀ ਦੇ ਵਿੱਚ ਸ਼ਲੋਕ ਪੜ੍ਹਦੇ ਹਾਂ, ਤਾਂ ਮੈਨੂੰ ਲੱਗਦਾ ਆਪਾਂ ਨੂੰ ਇਹ ਥੋੜ੍ਹਾ ਕੋਸ਼ਿਸ਼ ਕਰਨੀ ਚਾਹੀਦੀ।
ਮੈਂ ਤੇ ਮੇਰੀ ਤੇ ਸਲਾਹ ਇਹੋ ਹੀ ਆ ਵੀ ਆਪਾਂ ਇਧਰਲੇ ਬੰਨੇ ਚਲੋ ਕਾਫੀ ਘੱਟ ਵਾ ਜਿਹੜੀ ਗੰਦਗੀ ਆ ਡਿਸਪੋਜ਼ਲ ਦੀ, ਪਰ ਅੱਗੇ ਜਿੱਥੇ ਬੈਠੇ ਆ ਧਰਨੇ ਤੇ ਉੱਥੇ ਚੱਲ ਜਾਈਏ ਤੇ ਕਾਫੀ ਜ਼ਿਆਦਾ ਵਾ। ਮੈਂ ਕਹਿੰਦਾ ਵੀ ਇੱਕ ਦੋ ਦੋ ਚਾਰ ਟਰਾਲੀਆਂ ਇਸ ਕਰਕੇ ਲਾਈਆਂ ਜਾਣ ਸੇਵਾ 'ਚ ਵੀ ਗੰਦਗੀ ਚੁੱਕ ਕੇ ਤੇ ਬਾਹਰ ਕਿਤੇ ਰੱਖੀ ਜਾਵੇ।
ਆਪਾਂ ਆਪਾਂ ਅੱਜ ਇਸ ਤੇ ਗੱਲ ਕਰਾਂਗੇ, ਅੱਜ ਮੈਂ ਟਾਈਮ ਕੱਢ ਕੇ ਤੁਹਾਡੇ ਕੋਲ ਆਉਣਾ, ਅੱਜ ਤੋਂ ਬਾਅਦ ਆਪਾਂ ਆਪਾਂ ਗੱਲ ਕਰਦੇ ਹਾਂ ਅੱਜ ਇਸ ਤੇ।
ਹਾਂਜੀ, ਆ ਜਿਓ, ਕੋਈ ਗੱਲ ਨਹੀਂ ਇੱਥੇ। ਹਾਂਜੀ, ਇਸ ਟੌਪਿਕ ਤੇ ਆਪਾਂ ਕਰਦੇ ਹਾਂ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।
ਤਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇਖ ਸਕਦੇ ਹੋ ਨੌਜਵਾਨ ਕਿਸ ਤਰ੍ਹਾਂ ਸੰਘਰਸ਼ ਦੇ ਵਿੱਚ ਆਪਦਾ ਵੱਧ ਚੜ੍ਹ ਕੇ ਹਿੱਸਾ ਪਾ ਰਹੇ ਆ। ਹੁਣ ਟੀਵੀ ਤੇ ਤੁਹਾਨੂੰ ਦਿਖਾਇਆ ਦੋ ਵਾਸ਼ਿੰਗ ਮਸ਼ੀਨਾਂ ਤੇ ਨਾਲ ਦੋ ਹੋਰ ਆ ਰਹੀਆਂ ਨੇ। ਇੱਥੇ ਜਿਹੜੀ ਹੈ ਧੋਣ ਦੀ, ਕੱਪੜੇ ਧੋਣ ਦੀ ਸੇਵਾ ਜਿਹੜੀ ਲਗਾਤਾਰ ਬਰਕਰਾਰ ਹੈ। ਤਾਂ ਤੁਸੀਂ ਇਸੇ ਤਰ੍ਹਾਂ On Air ਟੀਵੀ ਨਾਲ ਜੁੜੇ ਰਹੋ, ਯਾਨੀ ਕਿ ਮੈਨੂੰ ਗੁਰਲਾਲ ਸਿੰਘ ਤੇ ਮੇਰੇ ਸਾਥੀ ਗੁਰਪ੍ਰੀਤ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹਿਣਾ On Air ਟੀਵੀ।